Diwali ਵਾਲੇ ਦਿਨ ਸਾਡੇ ਘਰੇ ਨਾ ਜਾਨਲੇਵਾ ਹਮਲਾ ਕੀਤਾ ਗਿਆ ਤੇਜ਼ ਹਥਿਆਰਾਂ ਨਾਲ, ਅਤੇ ਮੇਰੀ ਇਹੀ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਸਾਡੀ ਮਦਦ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਹੋਇਆ ਸੀ Diwali ਵਾਲੇ ਦਿਨ?
Diwali ਵਾਲੇ ਦਿਨ ਸਰ ਉਹਨਾਂ ਨੇ ਸਾਡੇ ਮਤਲਬ ਕਿ ਘਰੇ ਆਤਿਸ਼ਬਾਜ਼ੀ ਗੇਰੀ, ਮਤਲਬ ਕਿ ਜ਼ਬਰਦਸਤ ਬਾਰ ਬਾਰ ਮੇਰੀ ਬੇਟੀ 'ਤੇ ਵੀ ਡਿੱਗੀ। ਅਸੀਂ ਤਾਂ ਅੰਦਰ ਜਾ ਕੇ ਪੈ ਗਏ ਸੀਗੇ। ਉਹ ਤੋਂ ਬਾਅਦ ਜਦੋਂ ਮੇਰੇ ਹਸਬੈਂਡ ਉੱਤੇ ਗਏ ਕਿ ਤੁਸੀਂ ਇੱਦਾਂ ਨਾ ਕਰੋ ਵੀ ਆਪਣਾ ਸਿੱਧਾ ਚਲਾਓ, ਇੱਦਾਂ ਕਰਕੇ ਚਲਾਉਂਦੇ ਸੀਗੇ ਸਾਡੇ ਘਰ ਵੱਲ ਨੂੰ, ਅਤੇ ਉਹਨਾਂ ਨੇ ਮਤਲਬ ਕਿ ਗਾਲੀ ਗਲੋਚ ਕੀਤੀ, ਇਹਨਾਂ ਨੂੰ ਗਾਲ ਕੱਢੀ, ਕਹਿੰਦੇ ਅਸੀਂ ਤੈਨੂੰ ਇੱਧਰ ਨੂੰ ਆ ਕੇ ਦੇਖਦੇ ਹਾਂ। ਚਲੋ ਸਾਡੇ ਅੰਦਰ ਆ ਕੇ ਵਿਹੜੇ 'ਚ ਵੜ ਕੇ ਉਹਨਾਂ ਦੇ ਹੱਥਾਂ 'ਚ ਪੰਚ ਪਾਏ ਵੇ ਸੀਗੇ, ਉਹ ਉਹ ਜਿਹਦੇ ਵੀ ਮਾਰਦੇ ਸੀ ਪੰਚੇ ਮਾਰਦੇ ਸੀਗੇ ਸਿਰ 'ਚ। ਮਤਲਬ ਕਿ ਉਹਨਾਂ ਨੇ ਸਾਡੀ ਇੱਕ ਜੋ ਮੈਂ ਛੁਡਾ ਰਹੀ ਸੀ, ਵਿੱਚ ਜਾ ਕੇ ਉਹਨਾਂ ਨੇ ਮੇਰੇ ਵੀ ਮੁੱਕੇ ਮਾਰੇ ਆ, ਢੂਹੀ 'ਤੇ ਵੀ ਇੱਦਾਂ ਖੁਰਚੇ ਆਏ। ਅਤੇ ਅਸੀਂ ਮਤਲਬ ਕਿ ਸਾ ਅੰਦ ਫਿਰ ਉਹ ਤੋਂ ਬਾਅਦ ਮੇਰੀ ਬੇਟੀ ਸੀਗੀ ਅੰਦਰ, ਉਹਦੇ ਰੂਮ 'ਚ ਵੀ ਗਏ ਆ ਜੀ। ਮਤਲਬ ਬੱਚਿਆਂ 'ਤੇ ਵੀ, ਮੇਰੇ ਬੇਟੇ ਨੂੰ ਕਹਿੰਦੇ ਆ ਜਾ ਤੇਰਾ ਵੀ ਸਿਰ ਖੋਲ੍ਹ ਦਈਏ। ਇਸ ਲਈ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿੰਦੀ ਹਾਂ ਕਿ ਜੇ ਹੁਣ ਨਾ ਇਨਸਾਫ ਹੋਇਆ, ਇਹ ਤੋਂ ਬਾਅਦ ਕਦੇ ਵੀ। ਇਸ ਕਰਕੇ ਮੈਂ ਪੰਜਾਬ ਸਰਕਾਰ ਅਤੇ ਸੀ ਐਮ ਨੂੰ ਬੇਨਤੀ ਕਰਦੀ ਹਾਂ ਕਿ ਮੈਨੂੰ ਤੁਹਾਡੀ ਬਹੁਤ ਹੀ ਮਦਦ ਦੀ ਲੋੜ ਆ, ਪਲੀਜ਼ ਸਾਡੀ ਮਦਦ ਕਰੋ ਜੀ।
ਹਾਂ, ਪਿੰਡ ਨਰਸਿੰਘਪੁਰੇ ਵਿਖੇ ਮਿਤੀ ਇੱਕੀ ਤਰੀਕ ਨੂੰ Diwali ਵਾਲੇ ਦਿਨ ਇੱਕ ਪਿੰਡ 'ਚ ਝਗੜਾ ਹੋਇਆ ਸੀਗਾ। ਝਗੜੇ ਕਰਕੇ ਅ, ਇੱਕ ਪਾਰਟੀ ਦੇ ਸੱਟਾਂ ਲੱਗੀਆਂ ਸੀ, ਜਿਨ੍ਹਾਂ ਦੇ ਵਿੱਚ ਇੰਦਰਜੀਤ ਸੀਗਾ ਅਤੇ ਇੱਕ ਸੀਗਾ ਗੁਰਵਿੰਦਰ ਕੌਰ, ਇੱਕ ਦਵਿੰਦਰ ਸਿੰਘ। ਤਿੰਨ ਬੰਦਿਆਂ ਦੇ ਸੱਟਾਂ ਲੱਗੀਆਂ ਸੀ ਅਤੇ ਇਹ ਹਸਪਤਾਲ ਦਾਖਲ ਹੋਏ ਸੀ। ਇਹਨਾਂ ਦੀ ਐਮ ਐਲ ਆਰ 'ਤੇ ਇਹਨਾਂ ਦਾ ਬਿਆਨ ਲੈ ਕੇ ਅਸੀਂ ਨੇ ਕਾਰਵਾਈ ਕੀਤੀ ਹੈ ਅਤੇ ਮੁਕੱਦਮਾ ਨੰਬਰ ਅਸੀਂ ਇੱਕ ਸੌ ਅਠਵੰਜਾ ਮਿਤੀ ਤੇਈ ਦਸ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਛੱਬੀ ਦੋ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਦੇ ਅਧੀਨ ਅਸੀਂ ਇਹਨਾਂ ਦੇ ਖਿਲਾਫ ਅ, ਮੁਕੱਦਮਾ ਦਰਜ ਕੀਤਾ। ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਆ, ਉਹ ਹੈਗਾ ਰੋਬਨਦੀਪ ਸਿੰਘ, ਮਨਜੀਤ ਸਿੰਘ, ਹਰਵਿੰਦਰ ਸਿੰਘ, ਬਰਿੰਦਰ ਸਿੰਘ, ਗੁਰਜੀਤ ਸਿੰਘ, ਬਿੰਦਰ ਕੌਰ ਅਤੇ ਕਿਰਨਜੀਤ ਕੌਰ।
ਤੇ ਅਰੈਸਟ ਕਿਹਨੂੰ ਕਿਹਨੂੰ ਕੀਤਾ ਜੀ?
ਅਤੇ ਇਹਦੇ ਵਿੱਚੋਂ ਅਸੀਂ ਮਨਜੀਤ ਸਿੰਘ, ਹਰਵਿੰਦਰ ਸਿੰਘ, ਗੁਰਜੀਤ ਸਿੰਘ ਨੂੰ ਅਸੀਂ ਅਰੈਸਟ ਕਰ ਲਿਆ। ਬਾਕੀ ਸਾਡੇ ਕੋਲ ਪੇਸ਼ ਹੋ ਰਹੇ ਨੇ, ਅਸੀਂ ਇਹਨਾਂ ਦੀ ਵੀ ਗ੍ਰਿਫਤਾਰੀ ਹੁਣੀ ਪਾ ਰਹੇ ਹਾਂ।
ਕੀ ਮਾਮਲਾ ਕੀ ਸੀ, ਕਿਸ ਕਾਰਨ ਲੜਾਈ ਹੋਈ?
ਇਹਨਾਂ ਦਾ ਆਪਸ ਵਿੱਚ ਹੀ ਪਟਾਕੇ ਚਲਾਉਣ ਪਿੱਛੇ ਝਗੜਾ ਹੋਇਆ। ਇਹਨਾਂ ਜਿਹੜੇ ਇਹ ਜਿਹੜੇ ਦੋਸ਼ੀ ਨੇ, ਇਹ ਪਟਾਕੇ ਚਲਾ ਰਹੇ ਸੀਗੇ ਅਤੇ ਉਹਦੇ ਵਿੱਚ ਇੱਕ ਕੋਈ ਜਿਹੜੀ ਅ, ਆਤਿਸ਼ਬਾਜ਼ੀ ਹੁੰਦੀ ਆ, ਉਹ ਇਹਨਾਂ ਦੇ ਘਰੇ ਆ ਕੇ ਡਿੱਗੀ ਆ ਅਤੇ ਉਹਦੇ ਕਰਕੇ ਇਹਨਾਂ ਦਾ ਆਪਸ ਵਿੱਚ ਹੀ ਫਿਰ ਝਗੜਾ ਹੋਇਆ।
ਸੁਣਿਆ ਜਾ ਰਿਹਾ ਸਰ, ਕਹਿੰਦੇ ਇਹਨਾਂ ਦੀ ਪਹਿਲਾਂ ਵੀ ਕੋਈ ਰੰਜਿਸ਼ ਸੀ।
ਨਹੀਂ, ਪਹਿਲਾਂ ਇਹਨਾਂ ਦਾ ਮੈਨੂੰ ਰੰਜਿਸ਼ ਬਾਰੇ ਜਿਹੜਾ ਕੋਈ ਪਹਿਲਾਂ ਕੋਈ ਰੰਜਿਸ਼ ਸੀਗੀ, ਕੋਈ ਹੈ ਇਹਨਾਂ ਦਾ ਕੋਈ ਪਰਚਾ ਦਰਜ ਪਹਿਲਾਂ ਵੀ ਹੈ ਆ, ਅਤੇ ਉਹ ਕੋਈ ਇਹਨਾਂ ਦਾ ਕੋਈ ਗਵਾਹ ਮੌਕਾ ਜਿਹੜਾ ਵਿੱਚ ਛਡਾਉਣ ਵਾਸਤੇ ਆਇਆ ਸੀਗਾ, ਉਹਦੇ ਨਾਲ ਕੋਈ ਪਰਚੇ ਵਾਲੀ ਗੱਲ ਕੋਈ ਸਾਹਮਣੇ ਸੁਣਨ ਚ ਆਈ ਆ।
Diwali ਵਾਲੇ ਦਿਨ ਸਾਡੇ ਘਰੇ ਨਾ ਜਾਨਲੇਵਾ ਹਮਲਾ ਕੀਤਾ ਗਿਆ ਤੇਜ਼ ਹਥਿਆਰਾਂ ਨਾਲ, ਅਤੇ ਮੇਰੀ ਇਹੀ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਸਾਡੀ ਮਦਦ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਹੋਇਆ ਸੀ Diwali ਵਾਲੇ ਦਿਨ?
Diwali ਵਾਲੇ ਦਿਨ ਸਰ ਉਹਨਾਂ ਨੇ ਸਾਡੇ ਮਤਲਬ ਕਿ ਘਰੇ ਆਤਿਸ਼ਬਾਜ਼ੀ ਗੇਰੀ, ਮਤਲਬ ਕਿ ਜ਼ਬਰਦਸਤ ਬਾਰ-ਬਾਰ ਮੇਰੀ ਬੇਟੀ 'ਤੇ ਵੀ ਡਿੱਗੀ। ਅਸੀਂ ਤਾਂ ਅੰਦਰ ਜਾ ਕੇ ਪੈ ਗਏ ਸੀਗੇ। ਉਹ ਤੋਂ ਬਾਅਦ ਜਦੋਂ ਮੇਰੇ ਹਸਬੈਂਡ ਉੱਤੇ ਗਏ ਕਿ ਤੁਸੀਂ ਇੱਦਾਂ ਨਾ ਕਰੋ ਵੀ ਆਪਣਾ ਸਿੱਧਾ ਚਲਾਓ, ਇੱਦਾਂ ਕਰਕੇ ਚਲਾਉਂਦੇ ਸੀਗੇ ਸਾਡੇ ਘਰ ਵੱਲ ਨੂੰ, ਅਤੇ ਉਹਨਾਂ ਨੇ ਮਤਲਬ ਕਿ ਗਾਲੀ ਗਲੋਚ ਕੀਤੀ, ਇਹਨਾਂ ਨੂੰ ਗਾਲ ਕੱਢੀ, ਕਹਿੰਦੇ ਅਸੀਂ ਤੈਨੂੰ ਇੱਧਰ ਨੂੰ ਆ ਕੇ ਦੇਖਦੇ ਹਾਂ। ਚਲੋ ਸਾਡੇ ਅੰਦਰ ਆ ਕੇ ਵਿਹੜੇ 'ਚ ਵੜ ਕੇ ਉਹਨਾਂ ਦੇ ਹੱਥਾਂ 'ਚ ਪੰਚ ਪਾਏ ਵੇ ਸੀਗੇ, ਉਹ ਉਹ ਜਿਹਦੇ ਵੀ ਮਾਰਦੇ ਸੀ ਪੰਚੇ ਮਾਰਦੇ ਸੀਗੇ ਸਿਰ 'ਚ। ਮਤਲਬ ਕਿ ਉਹਨਾਂ ਨੇ ਸਾਡੀ ਇੱਕ ਜੋ ਮੈਂ ਛੁਡਾ ਰਹੀ ਸੀ, ਵਿੱਚ ਜਾ ਕੇ ਉਹਨਾਂ ਨੇ ਮੇਰੇ ਵੀ ਮੁੱਕੇ ਮਾਰੇ ਆ, ਢੂਹੀ 'ਤੇ ਵੀ ਇੱਦਾਂ ਖੁਰਚੇ ਆਏ। ਅਤੇ ਅਸੀਂ ਮਤਲਬ ਕਿ ਸਾ ਅੰਦ ਫਿਰ ਉਹ ਤੋਂ ਬਾਅਦ ਮੇਰੀ ਬੇਟੀ ਸੀਗੀ ਅੰਦਰ, ਉਹਦੇ ਰੂਮ 'ਚ ਵੀ ਗਏ ਆ ਜੀ। ਮਤਲਬ ਬੱਚਿਆਂ 'ਤੇ ਵੀ, ਮੇਰੇ ਬੇਟੇ ਨੂੰ ਕਹਿੰਦੇ ਆ ਜਾ ਤੇਰਾ ਵੀ ਸਿਰ ਖੋਲ੍ਹ ਦਈਏ। ਇਸ ਲਈ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿੰਦੀ ਹਾਂ ਕਿ ਜੇ ਹੁਣ ਨਾ ਇਨਸਾਫ ਹੋਇਆ, ਇਹ ਤੋਂ ਬਾਅਦ ਕਦੇ ਵੀ। ਇਸ ਕਰਕੇ ਮੈਂ ਪੰਜਾਬ ਸਰਕਾਰ ਅਤੇ ਸੀ ਐਮ ਨੂੰ ਬੇਨਤੀ ਕਰਦੀ ਹਾਂ ਕਿ ਮੈਨੂੰ ਤੁਹਾਡੀ ਬਹੁਤ ਹੀ ਮਦਦ ਦੀ ਲੋੜ ਆ, ਪਲੀਜ਼ ਸਾਡੀ ਮਦਦ ਕਰੋ ਜੀ।
ਹਾਂ, ਪਿੰਡ ਨਿਰਸਿੰਘਪੁਰੇ ਵਿਖੇ ਮਿਤੀ ਇੱਕੀ ਤਰੀਕ ਨੂੰ Diwali ਵਾਲੇ ਦਿਨ ਇੱਕ ਪਿੰਡ 'ਚ ਝਗੜਾ ਹੋਇਆ ਸੀਗਾ। ਝਗੜੇ ਕਰਕੇ ਅ, ਇੱਕ ਪਾਰਟੀ ਦੇ ਸੱਟਾਂ ਲੱਗੀਆਂ ਸੀ, ਜਿਨ੍ਹਾਂ ਦੇ ਵਿੱਚ ਇੰਦਰਜੀਤ ਸੀਗਾ ਤੇ ਇੱਕ ਸੀਗਾ ਗੁਰਵਿੰਦਰ ਕੌਰ, ਇੱਕ ਦਵਿੰਦਰ ਸਿੰਘ। ਤਿੰਨ ਬੰਦਿਆਂ ਦੇ ਸੱਟਾਂ ਲੱਗੀਆਂ ਸੀ ਤੇ ਇਹ ਹਸਪਤਾਲ ਦਾਖਲ ਹੋਈ ਸੀ। ਇਹਨਾਂ ਦੀ ਐਮ ਐਲ ਆਰ ਤੇ ਇਹਨਾਂ ਦਾ ਬਿਆਨ ਲੈ ਕੇ ਅਸੀਂ ਨੇ ਕਾਰਵਾਈ ਕੀਤੀ ਹੈ ਤੇ ਮੁਕੱਦਮਾ ਨੰਬਰ ਅਸੀਂ ਇੱਕ ਸੌ ਅਠਵੰਜਾ ਮਿਤੀ ਤੇਈ ਦਸ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਛੱਬੀ ਦੋ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਦੇ ਅਧੀਨ ਅਸੀਂ ਇਹਨਾਂ ਦੇ ਖਿਲਾਫ ਅ, ਮੁਕੱਦਮਾ ਦਰਜ ਕੀਤਾ। ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਆ, ਉਹ ਹੈਗਾ ਰੋਬਨਦੀਪ ਸਿੰਘ, ਮਨਜੀਤ ਸਿੰਘ, ਹਰਵਿੰਦਰ ਸਿੰਘ, ਬਰਿੰਦਰ ਸਿੰਘ, ਗੁਰਜੀਤ ਸਿੰਘ, ਬਿੰਦਰ ਕੌਰ ਤੇ ਕਿਰਨਜੀਤ ਕੌਰ।
ਤੇ ਅਰੈਸਟ ਕਿਹਨੂੰ ਕਿਹਨੂੰ ਕੀਤਾ ਜੀ?
ਤੇ ਇਹਦੇ ਵਿੱਚੋਂ ਅਸੀਂ ਮਨਜੀਤ ਸਿੰਘ, ਹਰਵਿੰਦਰ ਸਿੰਘ, ਗੁਰਜੀਤ ਸਿੰਘ ਨੂੰ ਅਸੀਂ ਅਰੈਸਟ ਕਰ ਲਿਆ। ਬਾਕੀ ਸਾਡੇ ਕੋਲ ਪੇਸ਼ ਹੋ ਰਹੇ ਨੇ, ਅਸੀਂ ਇਹਨਾਂ ਦੀ ਵੀ ਗ੍ਰਿਫਤਾਰੀ ਹੁਣੀ ਪਾ ਰਹੇ ਹਾਂ।
ਕੀ ਮਾਮਲਾ ਕੀ ਸੀ, ਕਿਸ ਕਾਰਨ ਲੜਾਈ ਹੋਈ?
ਇਹਨਾਂ ਦਾ ਆਪਸ ਵਿੱਚ ਹੀ ਪਟਾਕੇ ਚਲਾਉਣ ਪਿੱਛੇ ਝਗੜਾ ਹੋਇਆ। ਇਹਨਾਂ ਜਿਹੜੇ ਇਹ ਜਿਹੜੇ ਦੋਸ਼ੀ ਨੇ, ਇਹ ਪਟਾਕੇ ਚਲਾ ਰਹੇ ਸੀਗੇ ਤੇ ਉਹਦੇ ਵਿੱਚ ਇੱਕ ਕੋਈ ਜਿਹੜੀ ਅ, ਅਸਤਬਾਜੀ ਹੁੰਦੀ ਆ, ਉਹ ਇਹਨਾਂ ਦੇ ਘਰੇ ਆ ਕੇ ਡਿੱਗੀ ਆ ਤੇ ਉਹਦੇ ਕਰਕੇ ਇਹਨਾਂ ਦਾ ਆਪਸ ਵਿੱਚ ਹੀ ਫਿਰ ਝਗੜਾ ਹੋਇਆ।
ਸੁਣਿਆ ਜਾ ਰਿਹਾ ਸਰ, ਕਹਿੰਦੇ ਇਹਨਾਂ ਨੇ ਪਹਿਲਾਂ ਵੀ ਕੋਈ ਰੰਜਿਸ਼ ਸੀ।
ਨਹੀਂ, ਪਹਿਲਾਂ ਇਹਨਾਂ ਦਾ ਮੈਨੂੰ ਰੰਜਿਸ਼ ਬਾਰੇ ਜਿਹੜਾ ਕੋਈ ਪਹਿਲਾਂ ਕੋਈ ਰੰਜਿਸ਼ ਸੀਗੀ, ਕੋਈ ਹੈ ਇਹਨਾਂ ਦਾ ਕੋਈ ਪਰਚਾ ਦਰਜ ਪਹਿਲਾਂ ਵੀ ਹੈ ਆ, ਤੇ ਉਹ ਕੋਈ ਇਹਨਾਂ ਦਾ ਕੋਈ ਗਵਾਹ ਮੌਕਾ ਜਿਹੜਾ ਵਿੱਚ ਛਡਾਉਣ ਵਾਸਤੇ ਆਇਆ ਸੀਗਾ, ਉਹਦੇ ਨਾਲ ਕੋਈ ਪਰਚੇ ਵਾਲੀ ਗੱਲ ਕੋਈ ਸਾਹਮਣੇ ਸੁਣਨ ਚ ਆਈ ਆ।
Diwali ਵਾਲੇ ਦਿਨ ਸਾਡੇ ਘਰੇ ਨਾ ਜਾਨਲੇਵਾ ਹਮਲਾ ਕੀਤਾ ਗਿਆ ਤੇਜ਼ ਹਥਿਆਰਾਂ ਨਾਲ, ਅਤੇ ਮੇਰੀ ਇਹੀ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਸਾਡੀ ਮਦਦ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਹੋਇਆ ਸੀ Diwali ਵਾਲੇ ਦਿਨ?
Diwali ਵਾਲੇ ਦਿਨ ਸਰ ਉਹਨਾਂ ਨੇ ਸਾਡੇ ਮਤਲਬ ਕਿ ਘਰੇ ਆਤਿਸ਼ਬਾਜ਼ੀ ਗੇਰੀ, ਮਤਲਬ ਕਿ ਜ਼ਬਰਦਸਤ ਬਾਰ-ਬਾਰ ਮੇਰੀ ਬੇਟੀ 'ਤੇ ਵੀ ਡਿੱਗੀ।
ਅਸੀਂ ਤਾਂ ਅੰਦਰ ਜਾ ਕੇ ਪੈ ਗਏ ਸੀਗੇ। ਉਹ ਤੋਂ ਬਾਅਦ ਜਦੋਂ ਮੇਰੇ ਹਸਬੈਂਡ ਉੱਤੇ ਗਏ ਕਿ ਤੁਸੀਂ ਇੱਦਾਂ ਨਾ ਕਰੋ ਵੀ ਆਪਣਾ ਸਿੱਧਾ ਚਲਾਓ, ਇੱਦਾਂ ਕਰਕੇ ਚਲਾਉਂਦੇ ਸੀਗੇ ਸਾਡੇ ਘਰ ਵੱਲ ਨੂੰ, ਅਤੇ ਉਹਨਾਂ ਨੇ ਮਤਲਬ ਕਿ ਗਾਲੀ ਗਲੋਚ ਕੀਤੀ, ਇਹਨਾਂ ਨੂੰ ਗਾਲ ਕੱਢੀ, ਕਹਿੰਦੇ ਅਸੀਂ ਤੈਨੂੰ ਇੱਧਰ ਨੂੰ ਆ ਕੇ ਦੇਖਦੇ ਹਾਂ। ਚਲੋ ਸਾਡੇ ਅੰਦਰ ਆ ਕੇ ਵਿਹੜੇ 'ਚ ਵੜ ਕੇ ਉਹਨਾਂ ਦੇ ਹੱਥਾਂ 'ਚ ਪੰਚ ਪਾਏ ਵੇ ਸੀਗੇ, ਉਹ ਉਹ ਜਿਹਦੇ ਵੀ ਮਾਰਦੇ ਸੀ ਪੰਚੇ ਮਾਰਦੇ ਸੀਗੇ ਸਿਰ 'ਚ। ਮਤਲਬ ਕਿ ਉਹਨਾਂ ਨੇ ਸਾਡੀ ਇੱਕ ਜੋ ਮੈਂ ਛੁਡਾ ਰਹੀ ਸੀ, ਵਿੱਚ ਜਾ ਕੇ ਉਹਨਾਂ ਨੇ ਮੇਰੇ ਵੀ ਮੁੱਕੇ ਮਾਰੇ ਆ, ਢੂਹੀ 'ਤੇ ਵੀ ਇੱਦਾਂ ਖੁਰਚੇ ਆਏ। ਅਤੇ ਅਸੀਂ ਮਤਲਬ ਕਿ ਸਾ ਅੰਦ ਫਿਰ ਉਹ ਤੋਂ ਬਾਅਦ ਮੇਰੀ ਬੇਟੀ ਸੀਗੀ ਅੰਦਰ, ਉਹਦੇ ਰੂਮ 'ਚ ਵੀ ਗਏ ਆ ਜੀ। ਮਤਲਬ ਬੱਚਿਆਂ 'ਤੇ ਵੀ, ਮੇਰੇ ਬੇਟੇ ਨੂੰ ਕਹਿੰਦੇ ਆ ਜਾ ਤੇਰਾ ਵੀ ਸਿਰ ਖੋਲ੍ਹ ਦਈਏ। ਇਸ ਲਈ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਕਹਿੰਦੀ ਹਾਂ ਕਿ ਜੇ ਹੁਣ ਨਾ ਇਨਸਾਫ ਹੋਇਆ, ਇਹ ਤੋਂ ਬਾਅਦ ਕਦੇ ਵੀ। ਇਸ ਕਰਕੇ ਮੈਂ ਪੰਜਾਬ ਸਰਕਾਰ ਅਤੇ ਸੀ ਐਮ ਨੂੰ ਬੇਨਤੀ ਕਰਦੀ ਹਾਂ ਕਿ ਮੈਨੂੰ ਤੁਹਾਡੀ ਬਹੁਤ ਹੀ ਮਦਦ ਦੀ ਲੋੜ ਆ, ਪਲੀਜ਼ ਸਾਡੀ ਮਦਦ ਕਰੋ ਜੀ।
ਹਾਂ, ਪਿੰਡ ਨਿਰਸਿੰਘਪੁਰੇ ਵਿਖੇ ਮਿਤੀ ਇੱਕੀ ਤਰੀਕ ਨੂੰ Diwali ਵਾਲੇ ਦਿਨ ਇੱਕ ਪਿੰਡ 'ਚ ਝਗੜਾ ਹੋਇਆ ਸੀਗਾ। ਝਗੜੇ ਕਰਕੇ ਅ, ਇੱਕ ਪਾਰਟੀ ਦੇ ਸੱਟਾਂ ਲੱਗੀਆਂ ਸੀ, ਜਿਨ੍ਹਾਂ ਦੇ ਵਿੱਚ ਇੰਦਰਜੀਤ ਸੀਗਾ ਤੇ ਇੱਕ ਸੀਗਾ ਗੁਰਵਿੰਦਰ ਕੌਰ, ਇੱਕ ਦਵਿੰਦਰ ਸਿੰਘ। ਤਿੰਨ ਬੰਦਿਆਂ ਦੇ ਸੱਟਾਂ ਲੱਗੀਆਂ ਸੀ ਤੇ ਇਹ ਹਸਪਤਾਲ ਦਾਖਲ ਹੋਈ ਸੀ। ਇਹਨਾਂ ਦੀ ਐਮ ਐਲ ਆਰ ਤੇ ਇਹਨਾਂ ਦਾ ਬਿਆਨ ਲੈ ਕੇ ਅਸੀਂ ਨੇ ਕਾਰਵਾਈ ਕੀਤੀ ਹੈ ਤੇ ਮੁਕੱਦਮਾ ਨੰਬਰ ਅਸੀਂ ਇੱਕ ਸੌ ਅਠਵੰਜਾ ਮਿਤੀ ਤੇਈ ਦਸ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਦੋ, ਇੱਕ ਸੌ ਛੱਬੀ ਦੋ, ਤਿੰਨ ਸੌ ਇਕਵੰਜਾ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ ਬੀ ਐਨ ਐਸ ਦੇ ਅਧੀਨ ਅਸੀਂ ਇਹਨਾਂ ਦੇ ਖਿਲਾਫ ਅ, ਮੁਕੱਦਮਾ ਦਰਜ ਕੀਤਾ। ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਆ, ਉਹ ਹੈਗਾ ਰੋਬਨਦੀਪ ਸਿੰਘ, ਮਨਜੀਤ ਸਿੰਘ, ਹਰਵਿੰਦਰ ਸਿੰਘ, ਬਰਿੰਦਰ ਸਿੰਘ, ਗੁਰਜੀਤ ਸਿੰਘ, ਬਿੰਦਰ ਕੌਰ ਤੇ ਕਿਰਨਜੀਤ ਕੌਰ।
ਤੇ ਅਰੈਸਟ ਕਿਹਨੂੰ ਕਿਹਨੂੰ ਕੀਤਾ ਜੀ?
ਤੇ ਇਹਦੇ ਵਿੱਚੋਂ ਅਸੀਂ ਮਨਜੀਤ ਸਿੰਘ, ਹਰਵਿੰਦਰ ਸਿੰਘ, ਗੁਰਜੀਤ ਸਿੰਘ ਨੂੰ ਅਸੀਂ ਅਰੈਸਟ ਕਰ ਲਿਆ। ਬਾਕੀ ਸਾਡੇ ਕੋਲ ਪੇਸ਼ ਹੋ ਰਹੇ ਨੇ, ਅਸੀਂ ਇਹਨਾਂ ਦੀ ਵੀ ਗ੍ਰਿਫਤਾਰੀ ਹੁਣੀ ਪਾ ਰਹੇ ਹਾਂ।
ਕੀ ਮਾਮਲਾ ਕੀ ਸੀ, ਕਿਸ ਕਾਰਨ ਲੜਾਈ ਹੋਈ?
ਇਹਨਾਂ ਦਾ ਆਪਸ ਵਿੱਚ ਹੀ ਪਟਾਕੇ ਚਲਾਉਣ ਪਿੱਛੇ ਝਗੜਾ ਹੋਇਆ। ਇਹਨਾਂ ਜਿਹੜੇ ਇਹ ਜਿਹੜੇ ਦੋਸ਼ੀ ਨੇ, ਇਹ ਪਟਾਕੇ ਚਲਾ ਰਹੇ ਸੀਗੇ ਤੇ ਉਹਦੇ ਵਿੱਚ ਇੱਕ ਕੋਈ ਜਿਹੜੀ ਅ, ਅਸਤਬਾਜੀ ਹੁੰਦੀ ਆ, ਉਹ ਇਹਨਾਂ ਦੇ ਘਰੇ ਆ ਕੇ ਡਿੱਗੀ ਆ ਤੇ ਉਹਦੇ ਕਰਕੇ ਇਹਨਾਂ ਦਾ ਆਪਸ ਵਿੱਚ ਹੀ ਫਿਰ ਝਗੜਾ ਹੋਇਆ।
ਸੁਣਿਆ ਜਾ ਰਿਹਾ ਸਰ, ਕਹਿੰਦੇ ਇਹਨਾਂ ਨੇ ਪਹਿਲਾਂ ਵੀ ਕੋਈ ਰੰਜਿਸ਼ ਸੀ।
ਨਹੀਂ, ਪਹਿਲਾਂ ਇਹਨਾਂ ਦਾ ਮੈਨੂੰ ਰੰਜਿਸ਼ ਬਾਰੇ ਜਿਹੜਾ ਕੋਈ ਪਹਿਲਾਂ ਕੋਈ ਰੰਜਿਸ਼ ਸੀਗੀ, ਕੋਈ ਹੈ ਇਹਨਾਂ ਦਾ ਕੋਈ ਪਰਚਾ ਦਰਜ ਪਹਿਲਾਂ ਵੀ ਹੈ ਆ, ਤੇ ਉਹ ਕੋਈ ਇਹਨਾਂ ਦਾ ਕੋਈ ਗਵਾਹ ਮੌਕਾ ਜਿਹੜਾ ਵਿੱਚ ਛਡਾਉਣ ਵਾਸਤੇ ਆਇਆ ਸੀਗਾ, ਉਹਦੇ ਨਾਲ ਕੋਈ ਪਰਚੇ ਵਾਲੀ ਗੱਲ ਕੋਈ ਸਾਹਮਣੇ ਸੁਣਨ ਚ ਆਈ ਆ।